ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਸੰਤ ਪੰਚਮੀ ਦੇ ਨੇੜੇ ਆਉਂਦਿਆਂ ਹੀ ਪਤੰਗਬਾਜ਼ੀ ਸ਼ੁਰੂ ਹੋਣ ਲੱਗੀ ਹੈ ਅਤੇ ਚਾਈਨਾ ਡੋਰ ਨਾਲ ਹਾਦਸੇ ਵੀ ਸਾਹਮਣੇ ਆਉਣ ਲੱਗੇ ਨੇ, ਜਿਸ ਦੀ ਤਾਜ਼ਾ ਘਟਨਾ ਅੱਜ ਸਾਹਮਣੇ ਆਈ, ਜਦੋਂ ਸ਼ਹਿਰ ਦੇ ਉੱਘੇ ਕਾਰੋਬਾਰੀ ਮੋਹਿਤ ਕੁਮਾਰ ਚਾਈਨਾ ਡੋਰ ਨਾਲ ਹਾਦਸੇ ਦਾ ਸ਼ਿਕਾਰ ਹੋ ਗਏ। ਹਾਲਾਂਕਿ ਇਸ ਦੇ ਵਿੱਚ ਜ਼ਿਆਦਾ ਸੱਟ ਫੇਟ ਤੋਂ ਬਚਾ ਰਿਹਾ, ਪਰ ਉਹਨਾਂ ਦੇ ਗਲ ਦੇ ਉੱਪਰ ਇੱਕ ਤਿੱਖਾ ਕੱਟ ਲੱਗਿਆ ਹੈ ਅਤੇ ਉਹਨਾਂ ਵੱਲੋਂ ਮੁੱਢਲੀ ਸਹਾਇਤਾ ਲਈ ਗਈ ਹੈ ਤੇ ਫਿਲਹਾਲ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਚਾਈਨਾ ਡੋਰ ਦਾ ਸ਼ਿਕਾਰ ਹੋਏ ਉਕਤ ਕਾਰੋਬਾਰੀ ਦੀਆਂ, ਜਿਸ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹ ਮਾਲ ਰੋਡ ਦੇ ਉੱਪਰ ਜਾ ਰਹੇ ਸੀ ਤਾਂ ਇੱਕੋ ਦਮ ਚਾਈਨਾ ਡੋਰ ਉਹਨਾਂ ਦੇ ਗਲਾਂ ਦੇ ਉੱਪਰ ਫਿਰ ਗਈ ਅਤੇ ਕਾਫੀ ਡੂੰਘਾ ਕੱਟ ਲੱਗ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਮੁੱਢਲੀ ਸਹਾਇਤਾ ਲਈ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਡੋਰ ਨੂੰ ਨਾ ਵਰਤਿਆ ਜਾਵੇ।
ਮੈਂ ਮੋਹਿਤ ਗੋਇਲ ਜੀ।
ਹਾਂ, ਦੱਸੋ ਤੁਹਾਡੇ ਜਿਹੜਾ ਸੱਟ ਵੱਜੀ ਹੈ, ਕਾਹਦੇ ਕਾਰਨ ਵੱਜੀ ਹੈ, ਕੀ ਕਹਿਣਾ ਬਾਰੇ?
ਇਹ ਸੱਟ ਨਹੀਂ ਵੱਜੀ ਜੀ, ਇਹਦਾ ਬਾਬਾ ਸ਼ਾਮ ਨੇ ਸਾਡੀ ਲਾਜ ਰੱਖ ਲਈ ਜੀ। ਮੈਂ ਮਾਲ ਰੋਡ 'ਤੇ ਸੀਗਾ, ਯਾਨੀ ਕਿ ਦੁਕਾਨ ਤੋਂ ਮਾਲ ਰੋਡ 'ਤੇ ਚੱਲਿਆ ਸੀ।
ਹੂੰ।
ਸਾਡੀ ਰਿਹਾਇਸ਼ ਬਿਰਲਾ ਮਿਲ 'ਚ ਹੈ।
ਹੂੰ।
ਮਾਲ ਰੋਡ ਤੋਂ ਅੱਗੇ ਹੈ ਕਿ ਨਾ ਬਿਰਲਾ ਮਿਲ ਕਲੋਨੀ ਹੈ।
ਹੂੰ। ਹੂੰ।
ਮਾਲ ਰੋਡ ਪਿਜ਼ਾਨੋ ਹੋਟਲ ਦੇ ਕੋਲੇ ਡੋਰ ਨੇ ਅਟੈਕ, ਯਾਨੀ ਕਿ ਡੋਰ ਲੱਗ ਗਈ ਮੇਰੇ, ਯਾਨੀ ਕਿ ਸਾਰੀ।
ਕਿਹੜੀ ਡੋਰ ਲੱਗੀ?
ਕੀ ਕਹਿ ਸਕਦੇ ਹਾਂ ਜੀ, ਡੋਰ ਚਾਈਨਾ ਡੋਰ ਹੀ ਹੋ ਗਈ।
ਚਾਈਨਾ ਡੋਰ?
ਅਸੀਂ ਤਾਂ ਇਹੀ ਉਮੀਦ ਕਰਦੇ, ਹੋਰ ਤਾਂ ਕੋਈ ਡੋਰ ਜਾਨਲੇਵਾ ਹੈ ਨਹੀਂ ਜੀ। ਸਾਡੀ ਵੀ ਇੰਨੀ ਉਮਰ ਹੋ ਗਈ, ਕਦੇ ਇਹੋ ਜਿਹੀ ਕੋਈ ਦਿੱਕਤ ਆਈ ਨਹੀਂ।
ਹੂੰ।
ਆਹ ਦੇਖੋ ਸਾਰਾ ਫੇਸ ਜੀ ਸਾਡਾ, ਆਹ ਆਈਜ਼ ਦੇਖ ਲਓ ਮੇਰੀ ਸਾਰੀ ਇੱਥੋਂ, ਆਹ ਸਾਰੇ ਆਹ ਚੀਜ਼ ਦੇਖ ਲਓ, ਬੁੱਲ ਦੇਖ ਲਓ।
ਹੂੰ।
ਆਹ ਦੇਖੋ ਇੱਥੇ ਜ਼ਿਆਦਾ ਥੋੜ੍ਹੀ ਸੱਟ ਜ਼ਿਆਦਾ ਤਾਂ ਕਰਕੇ ਬੈਂਡੇਜ ਲਾਈ ਵੀ ਹੈ ਜੀ।
ਹੂੰ, ਇੱਕਦਮ ਗਲ 'ਚ ਫਸ ਗਈ ਜੀ ਉਹ?
ਇੱਕਦਮ ਆ ਗਈ ਜੀ ਫੇਸ 'ਤੇ ਸਾਰੀ, ਹਾਂਜੀ।
ਅੱਛਾ, ਤੇ ਕਾਫੀ ਜ਼ਿਆਦਾ ਫਿਰ ਬਚਾ ਰਿਹਾ ਥੋੜ੍ਹਾ ਵੈਸੇ।
ਖੂਨੋ ਖੂਨ ਹੋ ਗਿਆ ਸੀ ਵੀਰ ਜੀ। ਮੇਰੇ ਰੁਮਾਲ ਦੇਖ ਲਓ ਤੁਸੀਂ, ਦੇਖ ਕੇ ਤਾਂ ਕਹਿ ਨਹੀਂ ਸਕਦੇ ਵੀ ਤੁਹਾਡੇ ਇੰਨਾ ਬੱਚਤ ਹੋ ਗਈ। ਇਹ ਤਾਂ ਬਾਬੇ ਸ਼ਾਮ ਦੀ ਕਿਰਪਾ ਹੋਈ, ਅਸੀਂ ਉਹਦੀ ਸੇਵਾ ਕਰਦੇ ਹਾਂ ਜੀ।
ਹੂੰ।
ਉਹਨੇ ਲਾਜ ਰੱਖੀ ਹੈ ਸਾਨੂੰ ਤਾਂ ਆਇਆ ਸ਼ਾਮ ਬਾਬਾ ਅੱਗੇ ਆ ਗਏ ਸਾਡੇ।
ਜੀ।
ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਇਹਨਾਂ 'ਤੇ ਲਗਾਮ ਲਾਈ ਜਾਵੇ, ਹੋਰ ਕੀ ਹੈ।
ਹੂੰ। ਅੱਛਾ, ਜਿਸ ਤਰ੍ਹਾਂ ਚਾਈਨਾ ਡੋਰ ਹੁਣ ਬਸੰਤ ਆ ਰਹੀ ਹੈਗੀ ਆ, ਬੱਚੇ ਜ਼ਿਆਦਾ ਇਸਤੇਮਾਲ ਕਰਦੇ ਹੈਗੇ ਆ ਅਤੇ ਸਰਕਾਰ ਵੀ ਇਸ ਸਖਤਾਈ ਕਰ ਰਹੀ ਹੈਗੀ ਹੈ, ਅਤੇ ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਆਪਦੇ ਆਪ ਨੂੰ ਅਪੀਲ ਕਰਦੇ ਹਾਂ। ਮੰਨ ਲਓ ਸਾਰੇ ਸਾਡੇ ਸ਼ਹਿਰ ਨਿਵਾਸੀ ਹੈ, ਮੰਨ ਲਓ ਪਰਿਵਾਰ ਵਾਲੇ ਹੈ, ਸਾਡਾ ਸ਼ਹਿਰ ਸਾਡਾ ਪਰਿਵਾਰ ਹੈ, ਵੀ ਜਿੰਨੇ ਵੀ ਮਾਪੇ ਹੈ ਜਾਂ ਉਹਨਾਂ ਦੇ ਵੱਡੇ ਬ੍ਰਦਰ ਹੈ, ਜਿਹੜੇ ਬੱਚੇ ਉਡਾਉਂਦੇ ਹੈ, ਵੀ ਪਰਿਵਾਰ ਤੋਂ ਸ਼ੁਰੂ ਹੋਣੀ ਚਾਹੀਦੀ। ਆਪਦੇ ਬੱਚਿਆਂ ਨੂੰ ਕਿਸੇ ਯਾਨੀ ਕਦੇ ਵੀ ਨਹੀਂ ਇਹਨਾਂ ਕਹਿਣਾ ਚਾਹੀਦਾ ਵੀ ਚਾਈਨਾ ਡੋਰ ਦਾ ਇਸਤੇਮਾਲ ਕਰੋ।
ਹੂੰ।
ਬੱਚਿਆਂ ਨੂੰ ਚੈਕਿੰਗ ਹੋਣੀ ਚਾਹੀਦੀ ਉਹਨਾਂ ਦੀ, ਪੇਰੈਂਟਸ ਦੀ, ਯਾਨੀ ਕਿ ਸਹੀ ਗੱਲ ਕਹਿੰਦੇ ਜੀ।
ਹੂੰ। ਹੂੰ, ਫਿਰ ਜਾ ਕੇ ਬੰਦ ਹੋਊਗੀ।
ਹਾਂਜੀ ਹਾਂਜੀ ਹਾਂਜੀ। ਦੇਖੋ ਪੈਸੇ ਨਾਲ ਕੀ ਚੀਜ਼ ਨਹੀਂ ਮਿਲਦੀ, ਨਸ਼ਾ ਕਿੰਨਾ ਵਿਕੀ ਜਾਂਦਾ ਆਪਣੇ ਇੱਥੇ।
ਹੂੰ।
ਲਗਾਮ ਕਿਸੇ ਚੀਜ਼ 'ਤੇ ਲਾ ਨਹੀਂ ਸਕਦੇ ਦੇਖੋ ਆਪਾਂ, ਲੇਕਿਨ ਇਹਨੂੰ ਕੰਟਰੋਲ ਕੀਤਾ ਜਾ ਸਕਦਾ ਕੁਝ ਹੱਦ ਤੱਕ।
ਹੂੰ।
ਅਸੀਂ ਕਹਿੰਦੇ ਵੀ ਲੋਕਾਂ ਦਾ ਜਾਨ ਮਾਲ ਦੀ ਸੁਰੱਖਿਆ ਹੋਵੇ, ਜਿਵੇਂ ਸਾਡੇ ਨਾਲ ਹੋਇਆ, ਸਾਡਾ ਚਲੋ ਬੱਚਤ ਰਹੇਗੀ, ਬਾਬਾ ਸ਼ਾਮ ਨੇ ਲਾਜ ਰੱਖ ਲਈ, ਕਿਸੇ ਹੋਰ ਭਰਾ ਨਾਲ ਭੈਣ ਨਾਲ ਐ ਨਾ ਹੋਵੇ।
ਅੱਛਾ, ਇੰਤਜ਼ਾਮ ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਪੁਲਿਸ ਲਗਾਤਾਰ ਦਾਅਵੇ ਕਰ ਰਹੀ ਹੈ ਅਸੀਂ ਫੜ ਰਹੇ ਹਾਂ, ਜਾਂ ਫਿਰ ਵੀ ਉਸ ਦੇ ਬਾਵਜੂਦ ਦੇਖੋ ਇਹ ਹਾਦਸਾ ਹੋ ਗਿਆ।
ਉਹ ਦੇਖੋ ਬਹੁਤ ਜ਼ਿਆਦਾ ਸੁਧਾਰ ਹੈ ਜੀ ਇਸ ਚੀਜ਼ ਦਾ ਤਾਂ, ਪੁਲਿਸ ਦੀ ਪ੍ਰਸ਼ਾਸਨ ਦੀ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਕਾਰਗੁਜ਼ਾਰੀ ਹੋ ਰਹੀ ਹੈ ਸ਼ਹਿਰ ਦੇ ਵਿੱਚ।
ਹੂੰ ਹੂੰ
ਫੜੇ ਵੀ ਜਾ ਰਹੇ ਗੋਟਾ ਨਾ ਜੀ।
ਫੜੇ ਵੀ ਜਾ ਰਹੇ, ਬਹੁਤ ਫੜੇ ਜਾ ਰਹੇ ਜੀ, ਰੂਟੀਨ 'ਚ ਖਬਰਾਂ ਦੇਖਦੇ ਹਾਂ, ਸੁਣਦੇ ਹਾਂ ਅਸੀਂ, ਲੇਕਿਨ ਥੋੜ੍ਹਾ ਹੋਰ ਸਖਤਾਈ ਕਰਨ ਦੀ ਲੋੜ ਹੈ ਜੀ।
ਹੂੰ
ਦੁਕਾਨਾਂ ਦੀ ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ।
ਜੀ।